ਬਾਜ਼ਾਰ 'ਚ 18-19 ਹਜ਼ਾਰ ਜਿੱਥੋਂ ਮਰਜ਼ੀ ਬੈੱਡ ਲਓ ਮਿਲ ਜਾਂਦਾ।
ਜੀ।
ਤੁਸੀਂ ਲੋਕਾਂ ਦਾ ਫਾਇਦਾ ਕੀ ਕਰਦੇ ਹੋ?
18-19 ਹਜ਼ਾਰ ਦਾ ਬੈੱਡ ਜੇ ਅਗਰ ਮਾਰਕੀਟ 'ਚ ਮਿਲਦਾ ਹੈ ਤੇ ਫੈਕਟਰੀ ਆਉਣ ਦਾ ਫਾਇਦਾ ਕੀ ਹੈ ਜੀ? 11,500 ਰੁਪਏ ਦਾ ਬੈੱਡ ਦਵਾਂਗੇ। ਬੰਦੇ ਕੀ ਕਰਦੇ ਆ ਕਿ ਅੰਦਰ ਰੰਗ ਰੁੰਗ ਲਗਾ ਦਿੰਦੇ, ਪਤਾ ਨਾ ਲੱਗੇ ਕਿਹੜੀ ਪਲਾਈਆਂ ਹੈਗੀਆਂ।
ਹਾਂਜੀ
ਆਹ ਦੇਖੋ ਜੀ, ISO ਮਾਰਕੇ ਦੀ ਪਲਾਈਆਂ ਹੈਗੀਆਂ, ਜਿਹੜਾ ਬੰਦਾ ਵੈਰੀਫਾਈ ਵੀ ਕਰ ਸਕਦਾ ਕਿ ਹਾਂਜੀ ਵਾਕਈ ਕੁਆਲਿਟੀ ਯੂਜ਼ ਕਰ ਰਹੇ ਨੇ।
ਜੀ। ਬਾਜ਼ਾਰ 'ਚ 4000 ਰੁਪਏ ਤੋਂ ਸਟਾਰਟ ਹੁੰਦੀ ਗੱਦਿਆਂ ਦੀ ਜੋੜੀ, ਇੱਥੇ 1850, 1850 ਚ। ਸਰ ਆਹ ਵੀ ਬੜਾ ਸੋਹਣਾ ਤੇ ਇੱਕ ਵਧੀਆ ਸਾਈਜ਼ ਹੈ, ਇਹਦੇ ਵੀ ਦੱਸੋ ਕੀ ਪ੍ਰਾਈਸ ਆ
ਸਰ ਇਹ ਸੋਫਾ 18.5 ਵਿਕ ਚੁੱਕਾ ਵੈਸੇ, ਇਹਦੇ ਨਾਲ ਦੇ ਹੋਰ ਆਰਡਰ ਦੇ ਕਹੋਗੇ ਮਿਲ ਜਾਏਗਾ।
ਜੀ?
18.5, 18.5।
ਆਹ ਦੇਖੋ ਜੀ, ਸਪੈਸ਼ਲ ਚੀਜ਼ ਬਣਾਤੀ ਆ। ਇਹ 2 3 ਇਨ 1 ਆ। ਇਹਦੇ ਵਿੱਚ ਬੈੱਡ ਦਾ ਬੈੱਡ ਬਣ ਗਿਆ, ਢੋ ਬੜਾ ਉੱਚਾ ਲਾਤਾ, ਇਹਦੇ ਵਿੱਚ ਸਪੇਸ ਵੀ ਕਾਫੀ ਆ ਗਈ। ਸਪੇਸ ਦੇ ਨਾਲ ਨਾਲ ਦੇਖੋ ਤੁਸੀਂ ਟਿਕਾ ਸਕਦੇ ਆ। ਉਧਰ ਤੁਸੀਂ ਦੇਖੋ ਸ਼ੀਸ਼ਾ ਲੱਗਾ, ਡਰੈਸਿੰਗ ਟੇਬਲ ਵੀ ਬਣ ਗਿਆ। ਸਰ ਹੈਗਾ 35-36 ਹਜ਼ਾਰ ਦਾ ਰੇਟ ਕੀ ਇਹਦਾ?
ਨਹੀਂ ਜੀ, ਜੇ 35-36 ਹਜ਼ਾਰ ਦਾ ਬੈੱਡ ਲੈਣਾ ਫਿਰ ਫੈਕਟਰੀ 'ਚ ਆਉਣ ਦਾ ਕੀ ਫਾਇਦਾ ਹੈਗਾ?
ਹਾਂਜੀ,
ਇਹ ਬੈੱਡ ਪਏਗਾ ਜੀ 24,000 ਦਾ,
ਆਹ ਸੋਫੇ ਤੁਸੀਂ ਚੈੱਕ ਕਰ ਲਓ, ਸੋਫਿਆਂ ਦੇ ਵਿੱਚ ਸਵੈਟ ਲੱਗੀ ਹੋਈ ਆ, ਕਲਰ ਇਹਦੇ ਵਿੱਚ ਕਾਫੀ ਆ, ਸਾਈਜ਼ ਵੱਖੋ ਵੱਖਰੇ। ਸਰ ਇਹਦੇ ਪ੍ਰਾਈਸ ਦੱਸੋ ਨਾ ਕੀ ਹੈਗਾ?
28,500 ਪੂਰਾ ਸੈੱਟ 28.5।
28,500 ਚ 40,000 ਰੁਪਏ ਦਾ ਬਾਜ਼ਾਰ ਦਾ ਰੇਟ ਹੈ ਜੀ ਇਹ।
ਮੈਂ ਕਿਹਾ 28,500 ਜੀ ਹੈ।
ਦੇਖੋ ਇਹਦਾ ਬਹੁਤ ਸੋਹਣਾ ਫੀਚਰ ਆ, ਤੁਸੀਂ ਸੁੱਤੇ ਪਏ ਹੋ, ਤੁਸੀਂ ਉੱਠਦੇ ਹੋ, ਤੁਹਾਨੂੰ ਲਾਈਟ ਜਗਾਉਣ ਦੀ ਲੋੜ ਨਹੀਂ ਆ। ਇੰਨੀ ਕੁ ਮਿੱਠੀ ਮਿੱਠੀ ਧੀਮੀ ਧੀਮੀ ਲਾਈਟ ਆ, ਤੁਸੀਂ ਉੱਠ ਕੇ ਜਾ ਸਕਦੇ ਹੋ। ਮਤਲਬ ਇਹ ਵੀ ਇੱਕ ਬਹੁਤ ਸੋਹਣਾ ਫੀਚਰ ਆ। ਆਮ ਤੁਹਾਡੇ ਘਰ ਦਾ ਕਮਰਾ ਛੋਟਾ ਆ, ਤੁਸੀਂ ਚਾਹੁੰਦੇ ਵੀ ਸੈਟੀਆਂ ਅਸੀਂ ਨਹੀਂ ਲਾਉਣੀਆਂ, ਉਹਦੇ ਨਾਲ ਵੀ ਤੁਸੀਂ ਆਹ ਬਹੁਤ ਸੋਹਣਾ ਸੈੱਟ ਕਰ ਸਕਦੇ ਆ।
ਕਿਸ਼ਤਾਂ ਤੇ ਮਿਲ ਜਾਂਦਾ, 100 ਕਿਲੋਮੀਟਰ ਦਾ ਦਾਇਰਾ ਹੋਣਾ ਚਾਹੀਦਾ, ਬਜਾਜ ਫਾਈਨੈਂਸ ਈਜ਼ੀਲੀ ਹੋ ਜਾਏਗਾ। ਔਰ ਅਗਰ ਕਿਸੇ ਬੰਦੇ ਨੇ ਬਾਹਰ ਲੈ ਜਾਣਾ ਹੋਏ, ਉਹ ਵੀ ਪ੍ਰੋਪਰ ਸਾਡੇ ਕੋਲ ਅਰੇਂਜਮੈਂਟ ਹੈਗਾ।
ਦੇਖੋ ਕਿੰਨੀਆਂ ਸੋਹਣੀਆਂ ਲਾਈਟਾਂ ਲੱਗੀਆਂ, ਬਹੁਤ ਸੋਹਣੇ ਕਲਰ ਹੈਗੇ ਆ, ਜਿਹੜੇ ਸ਼ੀਸ਼ੇ ਵੀ ਲੱਗੇ ਆ ਜੈਗੁਆਰ ਦੇ ਲੱਗੇ ਹੋਏ ਆ, ਕੋਈ ਵੀ ਚੀਜ਼ ਮਾੜੀ ਨਹੀਂ ਹੈਗੀ। ਦੇਖੋ ਬਾਜ਼ਾਰ 'ਚ 1 ਲੱਖ ਦਾ, ਇੱਥੇ 56 57 ਦਾ ਫਰਕ ਅੱਧੋ ਅੱਧ ਦਾ।
ਔਰ ਆਹ ਦੇਖੋ ਸਰ, ਇਹ 'ਚ ਪੂਰਾ ਦਬਾ ਕੇ ਦੇਖੋ, ਇੰਨੀ ਮੋਟੀ ਮੋਟੀ ਫੋਮਾਂ ਪਾਈਆਂ। ਤੱਕਰ ਸਾਹਿਬ ਆਹ ਦੇਖੋ ਅਲਮਾਰੀਆਂ, ਸਾਡੇ ਕੋਲ ਹਰ ਤਰ੍ਹਾਂ ਦੀ ਅਲਮਾਰੀਆਂ ਮਿਲ ਜਾਏਗੀ, ਛੋਟੇ ਤੋਂ ਛੋਟਾ ਸਾਈਜ਼, ਵੱਡੇ ਤੋਂ ਵੱਡਾ ਸਾਈਜ਼, ਜਿੱਦਾਂ ਦਾ ਵੀ ਚਾਹੀਦਾ ਹੋਵੇ, ਚਾਹੇ ਮੰਦਰ ਚਾਹੀਦਾ ਹੋਵੇ, ਅਲਮਾਰੀ ਚਾਹੀਦੀ ਹੋਵੇ, ਹਰ ਚੀਜ਼ ਮਿਲ ਜਾਏਗੀ।
ਸਰ ਰੇਟ ਕੀ ਇਹਦਾ?
3500 ਰੁਪਈਆ ਸਰ, 3500 ਰੁਪਈਆ।
ਮਜ਼ਾਕ ਕਰਦੇ ਹੋ ਤੁਸੀਂ? ਲਓ ਵੀ ਤੁਸੀਂ ਵੀ ਸੋਚਦੇ ਹੋਣੇ ਆ ਦੀਵਾਲੀ ਦਾ ਤਿਉਹਾਰ ਆ ਗਿਆ, ਅਸੀਂ ਸੋਫੇ, ਬੈੱਡ, ਅਲਮਾਰੀਆਂ, ਪ੍ਰੈਸ ਟੇਬਲ, ਗੱਦੇ ਲਈਏ ਕਿੱਥੋਂ? ਉਹ ਅੱਜ ਤੁਹਾਡੇ ਲਈ ਲੱਭ ਲਿਆ ਵਾ ਪੰਜਾਬ ਦਾ ਖੁਫੀਆ ਟਿਕਾਣਾ। ਪਹੁੰਚ ਗਏ ਆ ਪੰਜਾਬ ਦੀ ਸਭ ਤੋਂ ਵੱਡੀ Jalandhar ਦੇ ਵਿੱਚ Comfiwell Mattress ਤੇ ਫਰਨੀਚਰ ਫੈਕਟਰੀ ਦੇ ਵਿੱਚ, ਜਿੱਥੇ ਬਹੁਤ ਵੱਡੇ ਫਾਇਦੇ ਕਰਨੇ ਆ। ਅੱਜ ਰੇਟ ਸੁਣ ਲਿਓ, ਬੈੱਡ, ਸੋਫੇ, ਡਾਈਨਿੰਗ ਟੇਬਲ, ਗੱਦੇ, ਚਾਹੇ ਤੁਸੀਂ ਹੋਰ ਸਮਾਨ ਲੈਣਾ। ਆਹ ਦੇਖੋ ਗੱਡੀਆਂ ਭਰ ਭਰ ਕੇ ਜਾ ਰਹੀਆਂ, ਇੱਧਰ ਵੀ ਗੱਡੀ ਖੜੀ ਆ, ਪਰਲੇ ਪਾਸੇ ਗੱਡੀ ਭਰੀ ਆ। ਚਾਹੇ ਤੁਸੀਂ ਦੁਕਾਨਦਾਰ ਹੋ, ਤੁਸੀਂ ਆਪਣੇ ਘਰ ਲਈ ਫਰਨੀਚਰ ਲੈਣਾ। ਸਰ ਬੜਾ ਪ੍ਰੈਸ਼ਰ ਪਾਉਂਦੇ ਲੋਕ, ਉਹ ਕਹਿੰਦੇ ਤੁਸੀਂ ਇੱਧਰ ਉੱਧਰ ਤਾਂ ਜਾਂਦੇ ਹੋ, ਵੀ Jalandhar Comfiwell Mattress ਜਾਓ, ਤੁਹਾਨੂੰ ਮਿਲਾਈਏ। ਅੱਜ ਦੱਸੋ ਕਿੱਦਾਂ ਦੀ ਤਿਆਰੀ ਕੀਤੀ ਲੋਕਾਂ ਦੀ ਦੀਵਾਲੀ ਤੇ?
ਪੂਰੀ ਤਿਆਰੀ ਕੀਤੀ ਜੀ, ਚੀਪ ਐਂਡ ਬੈਸਟ, ਸਸਤੇ ਟਿਕਾਊ, ਸਭ ਤੋਂ ਵਧੀਆ ਬੈੱਡ ਬਣਾ ਰਹੇ ਹਾਂ ਜੀ।
ਜੀ।
ਆਹ ਦੇਖੋ ਹੁਣ ਕਿਸੇ ਦੇ ਟੈਂਪੂ ਦੇ ਵੀ 10 ਬੈੱਡ ਜਾ ਰਹੇ ਨੇ।
ਹਾਂਜੀ
ਆਹ ਦੇਖੋ ਜੀ, ਵਿੱਚ ਇਦਾਂ ਅਸੀਂ ਪੂਰੀ ਪਲਾਈ ਲਗਾ ਕੇ, ਅਸੀਂ 19 mm ਪਲਾਈ ਲਗਾ ਕੇ ਬੈੱਡ ਬਣਾਏ ਹੈ।
ਜੀ।
ਬੰਦੇ ਕੀ ਕਰਦੇ ਆ ਕਿ ਅੰਦਰ ਰੰਗ ਰੁੰਗ ਲਗਾ ਦਿੰਦੇ, ਪਤਾ ਨਾ ਲੱਗੇ ਕਿਹੜੀ ਪਲਾਈਆਂ ਹੈਗੀਆਂ।
ਹਾਂਜੀ
ਆਹ ਦੇਖੋ ਜੀ, ISO ਮਾਰਕੇ ਦੀ ਪਲਾਈਆਂ ਹੈਗੀਆਂ, ਜਿਹੜਾ ਬੰਦਾ ਵੈਰੀਫਾਈ ਵੀ ਕਰ ਸਕਦਾ ਕਿ ਹਾਂਜੀ ਵਾਕਈ ਕੁਆਲਿਟੀ ਯੂਜ਼ ਕਰ ਰਹੇ ਨੇ।
ਜੀ।
ਆਹ ਦੇਖੋ ਜਿੱਦਾਂ ਹੁਣ ਆਹ ਸਾਰੇ ਬੈੱਡ ਵਗੈਰਾ ਪਏ ਆ, ਸੋਫੇ ਪਏ ਆ, ਇਹ ਸਭ ਲੱਦ ਲੁੱਦ ਕੇ ਇਸੇ 'ਚ ਮਾਲ 'ਚ ਜਾਣੇ ਆ ਜੀ ਗੱਡੀਆਂ 'ਚ।
ਜੀ। ਮੈਂ ਦੇਖ ਰਿਹਾ ਵੀ ਪਲਾਈ ਬੜੀ ਵਧੀਆ ਤੁਸੀਂ ਯੂਜ਼ ਕੀਤੀ, ਸਭ ਕੁਝ ਪਿੱਛੇ ਆ ਗੱਦਾ ਗੁੱਦਾ ਲੱਗਾ, ਲਾਈਟਾਂ ਵੀ ਲੱਗੀਆਂ ਹੋਈਆਂ ਨਾ।
ਬਿਲਕੁਲ ਜੀ।
ਮੈਨੂੰ ਰੇਟ ਦੱਸੋ, ਬਾਜ਼ਾਰ 'ਚ 18-19 ਹਜ਼ਾਰ ਜਿੱਥੋਂ ਮਰਜ਼ੀ ਬੈੱਡ ਲਓ ਮਿਲ ਜਾਂਦਾ, ਤੁਸੀਂ ਲੋਕਾਂ ਦਾ ਫਾਇਦਾ ਕੀ ਕਰਦੇ ਹੋ?
ਜੀ। 18-19 ਹਜ਼ਾਰ ਦਾ ਬੈੱਡ ਜੇ ਅਗਰ ਮਾਰਕੀਟ 'ਚ ਮਿਲਦਾ ਹੈ ਤੇ ਫੈਕਟਰੀ ਆਉਣ ਦਾ ਫਾਇਦਾ ਕੀ ਹੈ ਜੀ? 11,500 ਰੁਪਏ ਦਾ ਬੈੱਡ ਦੇਵਾਂਗੇ।
11,500 ਦੇ ਦੋਗੇ ਬੈੱਡ ਤੁਸੀਂ?
ਬਿਲਕੁਲ ਜੀ, 11,500 ਰੁਪਏ ਦਾ ਬੈੱਡ ਲੈ ਜਾਓ, ਉਹ ਵੀ ਪਲਾਈ ਦਾ ਬਣਿਆ ਹੋਇਆ।
ਦੇਖੋ, ਇਹ ਫਰਕ ਹੁੰਦਾ ਕਿਸੇ ਸ਼ੋਰੂਮ 'ਚ ਜਾਣਾ ਜਾਂ ਕਿਸੇ ਫੈਕਟਰੀ 'ਚ ਜਾਣਾ। ਬਾਜ਼ਾਰ 'ਚ ਜਿਹੜੇ ਮਰਜ਼ੀ ਸ਼ੋਰੂਮ 'ਚ ਜਾਓ, ਇਹਦੇ ਨਾਲ ਦਾ ਇਸ ਕੁਆਲਿਟੀ ਦਾ ਬੈੱਡ 18-19 ਹਜ਼ਾਰ ਤੋਂ ਘੱਟ ਨਹੀਂ ਮਿਲਣਾ, ਪਰ ਇੱਥੇ ਆ ਜਾਓ, 11,500 ਲੈ ਜਾਓ। ਆਹ ਦੇਖੋ, ਗੱਡੀਆਂ ਭਰ ਭਰ ਕੇ ਜਾ ਰਹੀਆਂ। ਆਹ ਵੀ ਤੁਸੀਂ ਦੇਖੋ, ਬਹੁਤ ਵੱਡੀ ਗਿਣਤੀ ਵਿੱਚ ਜਾ ਰਿਹਾ। ਉਧਰ ਵੀ ਕੈਮਰਾ ਮਾਰ ਕੇ ਦਿਖਾ ਦਿਓ, ਇੱਧਰ ਵੀ ਬੈੱਡ ਪਏ ਆ। ਇੱਕ ਹੋਰ ਤੁਹਾਨੂੰ ਦੱਸ ਦਿੰਦੇ ਆ, ਇੱਥੇ ਗੱਦਿਆਂ ਦੀ ਫੈਕਟਰੀ ਆ ਤੇ ਗੱਦਿਆਂ ਦੇ ਰੇਟ ਵੀ ਸਰ ਦੱਸ ਦਿਓ, ਅੱਜ ਫਾਇਦਾ ਕਰੋ ਲੋਕਾਂ ਦਾ।
ਫਾਇਦਾ ਹੈ ਹੀ ਹੈ ਜੀ। ਜਿੱਦਾਂ ਹੁਣ ਆਹ ਦੇਖੋ ਬੈੱਡ ਜਾ ਰਹੇ ਹੈ, ਆ ਬੈੱਡ ਦੇ ਨਾਲ ਗਾਹਕਾਂ ਲਈ ਗੱਦੇ ਵੀ ਜਾ ਰਹੇ ਹੈ।
ਹਾਂਜੀ,
ਇਹ ਬੈੱਡ, ਇਹ ਜਿਹੜੀ ਗੱਦੇ ਦੀ ਜੋੜੀ ਹੈਗੀ ਹੈ ਜੀ, ਇਹ 1850 ਰੁਪਏ ਦੀ ਜੋੜੀ ਹੈ।
1850 ਰੁਪਏ ਦੀ ਜੋੜੀ।
ਹਾਂਜੀ, 1850 ਦੀ ਜੋੜੀ।
ਬਾਜ਼ਾਰ 'ਚ 4000 ਰੁਪਏ ਤੋਂ ਸਟਾਰਟ ਹੁੰਦੀ ਗੱਦਿਆਂ ਦੀ ਜੋੜੀ, ਇੱਥੇ 1850, 1850 'ਚ। ਇੱਥੇ ਨਹੀਂ ਗੱਲ ਮੁੱਕਣੀ, ਇੱਧਰ ਦੇਖੋ, 1800 ਦੀ ਲੈ ਜਾਓ, 2800 ਦੀ ਲੈ ਜਾਓ, 18,000 ਦੀ ਲੈ ਜਾਓ, ਭਾਵੇਂ 50,000 ਤੱਕ ਦਾ ਗੱਦਾ ਲੈ ਜਾਓ। ਮਤਲਬ ਜਿੱਦਾਂ ਦਾ ਤੁਹਾਡਾ ਟੇਸਟ ਹੋਊਗਾ ਉਹ ਮਿਲ ਜੂ। ਸਰ, ਮੈਨੂੰ ਇਹ ਦੱਸੋ, ਜੋੜੀ ਤਾਂ ਮਿਲ ਜਾਂਦੀ ਆ, ਜਿਹੜੇ ਵਨ ਪੀਸ ਮੈਟਰਸ ਹੈਗੇ ਆ, ਇਹਦੇ ਕਿੱਥੋਂ ਕੁ ਸ਼ੁਰੂਆਤ ਹੋ ਜਾਂਦੀ ਇਹਦੀ?
ਵਨ ਪੀਸ ਮੈਟਰਸ ਅੱਛੀ ਕੁਆਲਿਟੀ ਦਾ ਲੈਣਾ ਹੋਵੇ 5,500 6,000 ਤੋਂ ਸ਼ੁਰੂ ਹੋ ਜਾਂਦਾ ਜੀ।
ਜੀ।
ਇਹ ਅਲੱਗ-ਅਲੱਗ ਕਿਸਮ ਦੇ ਆ, ਜਿੱਦਾਂ ਹੁਣ ਆਹ ਦੇਖੋ, ਆਹ ਗੱਦਾ ਬਣਿਆ ਸੌਫਟ ਹੈ।
ਹਾਂਜੀ
ਇਹ ਪਿਓਰ ਕੁਆਲਿਟੀ ਦਾ ਮਟੀਰੀਅਲ ਗਾਹਕ ਨੇ ਖੁਦ ਖੜੇ ਹੋ ਕੇ ਬਣਵਾਇਆ ਹੈ।
ਹਾਂਜੀ।
ਤੇ ਇਹ ਸਾਈਜ਼ ਜਿਹੜਾ ਮਰਜ਼ੀ ਲੈ ਲਓ, ਚਾਹੇ ਵੱਡਾ 6 ਬਾਈ 6 ਲੈ ਲਓ।
ਨਹੀਂ, ਕਸਟਮਰ ਕੋਲ ਖੜ ਕੇ ਗੱਦਾ ਬਣਾ ਸਕਦਾ?
ਬਿਲਕੁਲ ਬਣਵਾ ਸਕਦਾ ਜੀ। ਆ ਕੇ ਗਾਹਕ ਨੂੰ ਪਤਾ ਕਿੱਦਾਂ ਲੱਗੇਗਾ, ਗਾਹਕ ਚਾਹੇਗਾ ਤੇ ਗੱਦਾ ਖੋਲ ਕੇ ਵੀ ਦਿਖਾ ਦਾਂਗੇ, ਗਾਹਕ ਚਾਹੇਗਾ ਤੇ ਸਾਹਮਣੇ ਖੜੇ ਹੋ ਕੇ ਵੀ ਬਣਾ ਦਾਂਗੇ।
ਲਓ, ਜਿਹੜਾ 12-15 ਹਜ਼ਾਰ ਦਾ ਗੱਦਾ ਬਾਜ਼ਾਰ 'ਚ ਮਿਲਦਾ, ਇੱਥੇ ਤੁਹਾਨੂੰ 5-6 ਹਜ਼ਾਰ ਦਾ ਵਨ ਪੀਸ ਮਿਲ ਜਾਣਾ। ਹੁਣ ਇੱਧਰ ਦੇਖੋ, ਅਲਮਾਰੀਆਂ ਵੀ ਦਿਖਾ ਦਿਓ। ਅਲਮਾਰੀਆਂ ਦੇਖੋ, ਐਨ ਸ਼ੀਸ਼ੇ ਵਾਂਗ ਚਮਚਮ ਕਰਦੀਆਂ ਅਲਮਾਰੀਆਂ, ਇਹ ਤੁਸੀਂ ਚੈੱਕ ਕਰ ਲਓ। ਸਰ, ਅਲਮਾਰੀਆਂ ਦੇ ਵਿੱਚ ਮੈਨੂੰ ਦੱਸੋ ਕਿੰਨੀ ਕੁ ਵੈਰਾਈਟੀ ਹੈਗੀ ਆ?
ਅਲਮਾਰੀ ਦੇ ਵਿੱਚ ਤਾਂ ਬਹੁਤ ਵੈਰਾਈਟੀ ਆ। ਦੇਖੋ, ਪੂਰੀ ਲੈਮੀਨੇਟ ਬਣੀ ਹੋਈ ਹੈ ਜੀ। ਇਹਦੇ ਵਿੱਚ ਸਾਰੀ ਦੀ ਸਾਰੀ ਅਸੀਂ ਪ੍ਰੋਪਰ ਫਿਨਿਸ਼ ਕਰਕੇ ਬਣਾਈ ਗਈ ਹੈ। ਦੇਸੀ ਫੰਡਾ ਕੁਝ ਨਹੀਂ ਹੈਗਾ ਇਹਦੇ 'ਚ। ਜਿੱਦਾਂ ਦਾ ਡਰਾਅਰ ਦੀ ਕੁਆਲਿਟੀ ਦੇਖ ਲਓ, ਚਾਹੇ ਇਹਦੇ ਵਿੱਚ ਤੁਸੀਂ ਇਹਦੇ ਵਿੱਚ ਅਲਮਾਰੀਆਂ ਦੇ ਅੰਦਰਲੀ ਕੁਆਲਿਟੀ ਦੇਖ ਲਓ, ਪੂਰੀ ਦੀ ਪੂਰੀ ਬੋਰਡ ਦੇ ਵਿੱਚ ਬਣੀ ਹੈ ਜੀ ਇਹ।
ਸੋ ਦੇਖੋ ਤੁਸੀਂ ਅਲਮਾਰੀਆਂ ਦੇਖ ਲਈਆਂ, ਅਲਮਾਰੀਆਂ ਨਾਲ ਦਾ ਤੁਸੀਂ ਦੇਖੋ ਸਾਡੇ ਕੋਲ ਡਰੈਸਿੰਗ ਟੇਬਲ ਵੀ ਮਿਲ ਜਾਣੇ ਆ, ਡਰੈਸਿੰਗ ਦੇ ਨਾਲ ਸਾਨੂੰ LED panel ਵੀ ਮਿਲ ਜਾਣੇ ਆ। ਸਰ, ਇਹਦੀ ਵੀ ਮਜ਼ਬੂਤੀ ਪੂਰੀ ਹੈ ਜੀ?
ਪੂਰੀ ਮਜ਼ਬੂਤੀ ਹੈ। ਔਰ ਇਹ ਆਮ ਜਿੱਦਾਂ ਬਾਜ਼ਾਰ ਦੇ ਵਿੱਚ LED ਮਿਲਦੀਆਂ ਨਾ, ਅਸੀਂ ਆਪਣੀ ਤਰਫੋਂ ਇਹ ਦੇਖੋ ਪੂਰੀ ਲਾਈਟਨਿੰਗ ਲਗਾ ਕੇ ਇਹਨਾਂ ਨੂੰ ਤਿਆਰ ਕੀਤਾ ਹੈ ਔਰ ਹਾਈ ਲੈਮੀਨੇਟਿਡ ਬੋਰਡ ਦੇ ਵਿੱਚ ਬਣਾਇਆ ਹੈ।
ਜੀ
ਇਸ ਤੋਂ ਬਾਅਦ ਕੋਈ ਵੈਡਿੰਗ ਦਾ ਬੈੱਡ ਚਾਹੀਦਾ ਹੋਵੇ ਪੂਰਾ ਹੈਵੀ, ਉਹ ਬੈੱਡ ਮਿਲ ਜਾਏਗਾ।
ਹਾਂਜੀ
ਕਿਸੇ ਨੂੰ ਲਾਈਟ ਔਰ ਬਕਸੇ ਵੱਡੇ ਚਾਹੀਦੇ ਹੋਣ, ਉਹ ਮਿਲ ਜਾਣਗੇ।
ਜੀ।
ਮਤਲਬ ਹਰ ਚੀਜ਼ ਦਾ, ਜਿੱਦਾਂ ਵਿਆਹ ਸ਼ਾਦੀਆਂ ਦੇ ਵਿੱਚ ਬੱਚਿਆਂ ਨੂੰ ਅੱਜ ਕੱਲ੍ਹ ਜ਼ਰੂਰਤ ਹੁੰਦੀ, ਉਹ ਚੀਜ਼ ਦੀ ਹੈਗੀ ਹੈ।
ਦੇਖੋ, ਤੁਹਾਡੇ ਘਰ ਦੇ ਵਿੱਚ ਬੱਚੀ ਦਾ ਵਿਆਹ ਆ ਗਿਆ, ਤੁਸੀਂ ਕਿਸੇ ਨੂੰ ਗਿਫਟ ਦੇਣਾ, ਆਹ ਦੇਖੋ ਜੀ ਸਪੈਸ਼ਲ ਚੀਜ਼ ਬਣਾਤੀ ਆ। ਇਹ 2 3 ਇਨ 1 ਆ। ਇਹਦੇ ਵਿੱਚ ਬੈੱਡ ਦਾ ਬੈੱਡ ਬਣ ਗਿਆ, ਢੋ ਬੜਾ ਉੱਚਾ ਲਾਤਾ, ਇਹਦੇ ਵਿੱਚ ਸਪੇਸ ਵੀ ਕਾਫੀ ਆ ਗਈ। ਸਪੇਸ ਦੇ ਨਾਲ ਨਾਲ ਦੇਖੋ ਤੁਸੀਂ ਟਿਕਾ ਸਕਦੇ ਆ। ਉਧਰ ਤੁਸੀਂ ਦੇਖੋ ਸ਼ੀਸ਼ਾ ਲੱਗਾ, ਡਰੈਸਿੰਗ ਟੇਬਲ ਵੀ ਬਣ ਗਿਆ।
ਸਾਈਜ਼ ਵੀ ਬੜਾ ਸੋਹਣਾ ਹੈਗਾ। ਫਿਰ ਇਹਦੇ ਨਾਲ ਤੁਸੀਂ ਸੈਟੀਆਂ ਵੀ ਇਹਦੇ ਨਾਲ ਡਰਾਅ ਵਗੈਰਾ ਲੱਗੇ ਹੈਗੇ ਆ। ਸਰ, ਹੈਗਾ 35-36 ਹਜ਼ਾਰ ਦਾ ਰੇਟ ਕੀ ਇਹਦਾ?
ਨਹੀਂ ਜੀ, ਜੇ 35-36 ਹਜ਼ਾਰ ਦਾ ਬੈੱਡ ਲੈਣਾ ਹੋਵੇ, ਫੈਕਟਰੀ 'ਚ ਆਉਣ ਦਾ ਕੀ ਫਾਇਦਾ ਹੈਗਾ?
ਹਾਂਜੀ,
ਇਹ ਬੈੱਡ ਪਏਗਾ ਜੀ 24,000 ਦਾ।
24,000 ਦਾ ਬੈੱਡ ਏ।
ਬਿਲਕੁਲ ਜੀ, ਪੂਰਾ ਕੰਪਲੀਟ ਬੈੱਡ 24,000 ਦਾ।
ਜਿਹੜਾ ਬਾਜ਼ਾਰ 'ਚ 35-36 ਹਜ਼ਾਰ ਦਾ ਮਿਲਣਾ, ਇਹ ਵੱਡਾ ਬੈੱਡ ਆ, ਹੈਵੀ ਬੈੱਡ, ਇੱਥੇ 24,000 ਰੁਪਏ ਤੁਹਾਨੂੰ ਅਸੀਂ ਦੇ ਦਿਆਂਗੇ। ਸੋ ਦੇਖੋ ਜੀ, ਬੈੱਡ ਤੁਸੀਂ ਚੈੱਕ ਕਰ ਲਓ, ਸਾਡੇ ਕੋਲ ਪੂਰੇ ਰਾਇਲ ਚੀਜ਼ਾਂ ਤੁਹਾਨੂੰ ਦਿਖਾ ਰਹੇ ਆ। ਚਾਹੇ ਤੁਸੀਂ ਗ੍ਰੇ ਕਲਰ ਲੈਣਾ, ਆਹ ਦੇਖੋ, ਆਹ ਗ੍ਰੇ ਦੇ ਨਾਲ ਬਲੂ ਆ ਗਿਆ, ਵਿੱਚ ਗੋਲਡਨ ਪੱਟੀਆਂ ਆ ਗਈਆਂ। ਇਹ ਵੀ ਬਹੁਤ ਸੋਹਣਾ ਬੈੱਡ ਤਿਆਰ ਕੀਤਾ। ਤੁਹਾਡੇ ਘਰ ਦਾ ਕਮਰਾ ਛੋਟਾ ਆ, ਤੁਸੀਂ ਚਾਹੁੰਦੇ ਵੀ ਸੈਟੀਆਂ ਅਸੀਂ ਨਹੀਂ ਲਾਉਣੀਆਂ, ਉਹਦੇ ਨਾਲ ਵੀ ਤੁਸੀਂ ਆਹ ਬਹੁਤ ਸੋਹਣਾ ਸੈੱਟ ਕਰ ਸਕਦੇ ਆ। ਇਹ ਵੀ ਤੁਹਾਨੂੰ ਸੈਟੀਆਂ ਤੋਂ ਬਿਨਾਂ ਮਿਲ ਜਾਣਾ। ਮਤਲਬ ਹਰ ਇੱਕ ਚੀਜ਼ ਤੁਹਾਨੂੰ ਤੁਹਾਡੇ ਮਤਲਬ ਦੀ ਇੱਥੋਂ ਮਿਲ ਜਾਣੀ ਆ। ਜਿਹਨੂੰ ਜਿੱਦਾਂ ਰੰਗ ਪਸੰਦ ਆ ਰੰਗ ਲੈ ਜਾਓ, ਜਿਹਨੂੰ ਜਿੱਦਾਂ ਦਾ ਸਾਈਜ਼ ਪਸੰਦ ਆ ਸਾਈਜ਼ ਲੈ ਜਾਓ। ਕਿਸੇ ਨੂੰ ਵੱਡਾ ਬੈੱਡ ਚਾਹੀਦਾ, ਕਿਸੇ ਨੂੰ ਛੋਟਾ ਬੈੱਡ ਚਾਹੀਦਾ, ਸਾਡੇ ਕੋਲ 11 11,500 ਤੋਂ ਸ਼ੁਰੂ ਹੋ ਜਾਂਦਾ, 15, 20, 25, 30 ਹਜ਼ਾਰ ਤੱਕ ਦੇ, 40,000, 50,000, 70, 80 ਹਜ਼ਾਰ ਤੱਕ ਦੇ ਬੈੱਡ ਵੀ ਸਾਡੇ ਕੋਲੋਂ ਤੁਹਾਨੂੰ ਮਿਲ ਜਾਣੇ ਆ। ਸੋ ਆਹ ਦੇਖੋ ਜੀ, ਸਭ ਤੋਂ ਰਾਇਲ ਲਗਜ਼ਰੀ ਬੈੱਡ ਦਿਖਾ ਰਹੇ ਆ। ਸਾਈਜ਼ ਦੇਖੋ ਕਿੰਨਾ ਵੱਡਾ। ਕਈ ਵਾਰੀ ਤੁਹਾਡੇ ਕਮਰੇ ਵੱਡੇ ਆ, ਤੁਸੀਂ ਉਹਨਾਂ 'ਚ ਰੱਖ ਸਕਦੇ ਆ। ਸੈਟੀਆਂ ਹੈਗੀਆਂ, ਦੇਖੋ ਪਿੱਛੇ ਆ ਵੀ ਦੇਖੋ ਸਾਈਜ਼ ਬੜਾ ਸੋਹਣਾ। ਇਹ ਵੀ ਸਾਡਾ ਬਹੁਤ ਟੌਪ ਦਾ ਬੈੱਡ ਆ। ਕਈ ਕਹਿੰਦੇ ਸਾਨੂੰ ਬਲੈਕ ਦੇ ਵਿੱਚ ਚਾਹੀਦਾ। ਸਰ, ਇਹਦੇ ਵਿੱਚ ਹੋਰ ਫੀਚਰ ਕੀ ਹੈਗੇ ਆ?
ਸਰ, ਫੀਚਰ ਇਦਾਂ ਹੈ ਕਿ ਆ ਦੇਖੋ, ਜਿੱਦਾਂ ਹੁਣ ਕਈ ਬੰਦੇ ਰਾਤੀ ਬਹਿ ਕੇ ਇੱਥੇ ਉੱਠਦੇ ਆ, ਜਿੱਦਾਂ ਫੋਰ ਐਗਜ਼ਾਮਪਲ ਅਸੀਂ ਇੱਥੇ ਬੈਠੇ ਆ, ਸੋ ਕੇ ਉਠਾਂਗੇ, ਥੱਲੇ ਅਸੀਂ ਫੁੱਟ ਲਾਈਟ ਦਿੱਤੀ ਹੋਈ ਹੈ ਜੀ।
ਜੀ।
ਬੈੱਡ ਦੇ ਥੱਲੇ ਵੀ ਦਿੱਤੀ ਹੈ ਔਰ ਈਵਨ ਬੈੱਡ ਦੇ ਪਿੱਛੇ ਵੀ ਦਿੱਤੀ ਹੈ। ਕੋਈ ਸੀਨਰੀ ਲਗਾਈ ਹੋਏ, ਉਹਦੇ ਲਈ ਵੀ LED lights ਹੈ।
ਅੱਛਾ, ਇਹਦੇ ਪਿੱਛੇ ਵੀ ਲੱਗੀ ਹੋਈ ਆ।
ਹਾਂਜੀ, ਇਦਾਂ ਹੁਣ ਦੇਖੋ, ਰਾਤੀ ਕਿਸੇ ਨੇ ਉੱਠਣਾ ਹੋਏ, ਕਿਸੇ ਨੂੰ ਪਤਾ ਨਹੀਂ, ਠੋਕਰ ਖਾ ਕੇ ਡਿੱਗ ਜਾਏ। ਆਹ ਦੇਖੋ, ਇਹਦੇ ਪਿੱਛੇ ਵੀ ਲਾਈਟ ਹੈ, ਇਹਦੇ ਅੱਗੇ ਵੀ ਲਾਈਟਸ ਹੈ।
ਦੇਖੋ, ਇਹਦਾ ਬਹੁਤ ਸੋਹਣਾ ਫੀਚਰ ਆ। ਤੁਸੀਂ ਸੁੱਤੇ ਪਏ ਹੋ, ਤੁਸੀਂ ਉੱਠਦੇ ਹੋ, ਤੁਹਾਨੂੰ ਲਾਈਟ ਜਗਾਉਣ ਦੀ ਲੋੜ ਨਹੀਂ ਆ। ਇੰਨੀ ਕੁ ਮਿੱਠੀ ਮਿੱਠੀ ਧੀਮੀ ਧੀਮੀ ਲਾਈਟ ਆ, ਤੁਸੀਂ ਉੱਠ ਕੇ ਜਾ ਸਕਦੇ ਹੋ। ਮਤਲਬ ਇਹ ਵੀ ਇੱਕ ਬਹੁਤ ਸੋਹਣਾ ਫੀਚਰ ਆ। ਆਮ ਤੁਸੀਂ ਦੁਕਾਨਾਂ 'ਤੇ ਚੱਲ ਜਾਓ, ਇਦਾਂ ਦੇ ਬੈੱਡ ਲਾਈਟਾਂ ਲੱਗੀਆਂ ਥੱਲੇ ਤੁਹਾਨੂੰ ਬਹੁਤ ਘੱਟ ਮਿਲਣੇ ਆ।
ਔਰ ਸਰ, ਇਹਦੀ ਕੁਆਲਿਟੀ ਇਦਾਂ ਦੀ ਹੈ, ਖਰਾਬ ਨਹੀਂ ਹੋਏਗੀ।
ਜੀ।
ਬਿਲਕੁਲ ਪੂਰੀ ਲਾਈਫ ਲੌਂਗ ਚੱਲੇਗੀ, ਦੇਸੀ ਫੱਟਾ ਕੋਈ ਕੰਮ ਨਹੀਂ ਹੈਗਾ।
ਜੀ।
ਪ੍ਰੋਪਰ ਫੈਕਟਰੀ ਦੀ ਫਿਟਿੰਗ ਹੈ।
ਜੀ ਦੇਖੋ ਜੀ, ਸਾਡੇ ਕੋਲ ਹਰ ਤਰ੍ਹਾਂ ਦੇ ਡਰੈਸਿੰਗ ਤੁਹਾਨੂੰ ਮਿਲ ਜਾਣੇ ਆ। ਤੁਹਾਨੂੰ ਸਾਈਜ਼ ਵੱਡਾ ਚਾਹੀਦਾ, ਛੋਟਾ ਚਾਹੀਦਾ, ਹਰ ਇੱਕ ਬਜਟ 'ਚ। ਦੇਖੋ, ਇਹ ਤਾਂ ਮਿਲਦੇ ਆ। ਇਸ ਤੋਂ ਇਲਾਵਾ ਤੁਸੀਂ ਇਹ ਦੇਖੋ ਕਿੰਨੀਆਂ ਸੋਹਣੀਆਂ ਲਾਈਟਾਂ ਲੱਗੀਆਂ, ਬਹੁਤ ਸੋਹਣੇ ਕਲਰ ਹੈਗੇ ਆ, ਜਿਹੜੇ ਸ਼ੀਸ਼ੇ ਵੀ ਲੱਗੇ ਆ ਜੈਗੁਆਰ ਦੇ ਲੱਗੇ ਹੋਏ ਆ। ਕੋਈ ਵੀ ਚੀਜ਼ ਮਾੜੀ ਨਹੀਂ ਹੈਗੀ। ਇਹਦੇ ਵਿੱਚ ਤੁਸੀਂ ਉਹ ਲਾਸਟ ਤੱਕ ਵੀ ਦਿਖਾ ਦਿਓ, ਜਿੰਨੇ ਵੀ ਸਾਡੇ ਕੋਲ ਪਏ ਹੈਗੇ ਆ ਟੌਪ ਦੀਆਂ ਚੀਜ਼ਾਂ। ਇਸ ਤੋਂ ਇਲਾਵਾ ਇਹਦਾ ਹੀ ਤੁਹਾਨੂੰ ਸੈਂਪਲ ਦਿਖਾ ਰਹੇ ਆ। ਜਦੋਂ ਤੁਸੀਂ ਫੈਕਟਰੀ ਵਿੱਚ ਆਉਣਾ, ਇਸ ਤੋਂ ਵੱਖਰੀਆਂ ਹੋਰ ਵੀ ਤੁਹਾਨੂੰ ਯੂਨੀਕ ਤੇ ਵੱਖਰੀਆਂ ਚੀਜ਼ਾਂ ਤੁਹਾਨੂੰ ਇੱਥੋਂ ਮਿਲ ਜਾਣੀਆਂ ਆ। ਲਓ ਵੀ, ਹੁਣ ਤੁਹਾਨੂੰ ਮੈਂ ਅਲਟਰਾ ਲਗਜ਼ਰੀ ਬੈੱਡ ਦਿਖਾਣਾ ਆ। ਜਿਹੜੇ ਸਾਡੇ ਕੋਲ ਬੈੱਡ ਪਏ ਆ, 4-5 ਬੈੱਡ ਤੁਸੀਂ ਚੈੱਕ ਕਰ ਲਓ। ਇੰਨੀ ਜ਼ਿਆਦਾ ਸੇਲ ਆ, ਇੰਨੀ ਜ਼ਿਆਦਾ ਡਿਮਾਂਡ ਆ, 4-4 5-5 ਹਜ਼ਾਰ ਇਹ ਸੈੱਟ ਵਿਕ ਚੁੱਕੇ ਆ ਤੇ ਬਾਰ-ਬਾਰ ਅਸੀਂ ਲੈ ਕੇ ਆ ਰਹੇ ਆ। ਆਹ ਦੇਖੋ, ਗ੍ਰੇ ਹੋ ਗਿਆ, ਇਹਦਾ ਗ੍ਰੀਨ ਦਾ ਕੰਟਰਾਸਟ ਹੋ ਗਿਆ, ਲਾਈਟਿੰਗ ਬੜੀ ਸੋਹਣੀ ਆ। ਇਹ ਤੁਸੀਂ ਆ ਸੈਟੀਆਂ ਦੇਖੋ, ਇਹਦੇ ਵਿੱਚ ਵੀ ਦੇਖੋ ਫੁੱਟ ਲਾਈਟ ਹਰੇਕ ਬੈੱਡ ਦੇ ਵਿੱਚ ਲੱਗੀ ਹੋਈ ਆ। ਇਹ ਤੁਸੀਂ ਲੈ ਕੇ ਜਾ ਸਕਦੇ ਆ। ਕਿਸੇ ਨੂੰ ਗ੍ਰੀਨ ਚਾਹੀਦਾ, ਬੈਂਟਲੀ ਮਾਡਲ ਸਾਡੇ ਕੋਲ ਆ, ਇਹ ਵੀ ਤੁਸੀਂ ਲੈ ਕੇ ਜਾ ਸਕਦੇ ਆ। ਰਾਜਿਆਂ ਮਹਾਰਾਜਿਆਂ ਵਰਗੀ ਫੀਲਿੰਗ ਜੇ ਤੁਸੀਂ ਲੈਣੀ ਆ, ਇਹ ਖਾਸ ਤੌਰ ਤੇ ਸਾਡੇ NRI ਭਰਾ ਜਿਹੜੇ ਆ ਜਾਂ ਜਿਹੜੇ ਬਹੁਤ ਰਾਇਲ ਅਮੀਰ ਲੋਕ ਆ, ਫੈਕਟਰੀਆਂ ਵਾਲੇ, ਡਾਕਟਰ, ਉਹਨਾਂ ਦੇ ਘਰਾਂ ਦੇ ਵਿੱਚ ਇਦਾਂ ਦੇ ਬੈੱਡ ਜਾ ਰਹੇ ਆ ਸਾਡੇ ਧੜਾ ਧੜ। ਆਹ ਦੇਖੋ, ਵਾਈਟ ਦੇ ਨਾਲ ਗੋਲਡਨ ਰੋਜ਼ ਗੋਲਡ ਮੈਚਿੰਗ ਤੁਹਾਨੂੰ ਕਰਤੀ ਆ। ਇੱਥੇ ਮਿਰਰ ਲੱਗੇ ਹੋਏ ਆ, ਇੱਥੇ ਡਰਾਅ ਵੀ ਅਸੀਂ ਡਬਲ ਦੇ ਦਿੱਤੇ ਆ, ਇਹਦੇ ਉੱਤੇ ਵੀ ਤੁਹਾਨੂੰ ਫੁੱਟ ਲਾਈਟ ਦੇ ਦਿੱਤੀ ਆ।
ਚਾਰੇ ਪਾਸੇ ਕੱਪੜਾ ਬੜਾ ਸੋਹਣਾ ਲੱਗਾ ਆ ਵੀ ਤੁਹਾਨੂੰ ਬੈਠਣ ਲਈ ਸਪੇਸ ਦੇ ਦਿੱਤੀ ਹੈਗੀ ਆ। ਜੇ ਆਪਾਂ ਇਸ ਬੈੱਡ ਦੀ ਗੱਲ ਕਰ ਲਈਏ, ਇਹਦੀ ਇੰਨੀ ਜ਼ਿਆਦਾ ਡਿਮਾਂਡ ਆ, ਮੈਂ ਤਾਂ ਤੁਹਾਨੂੰ ਇਹ ਕਹੂੰਗਾ ਜਿਹੜੇ ਵੀ ਬੰਦੇ ਨੂੰ ਇਹ ਬੈੱਡ ਪਸੰਦ ਆ ਗਿਆ, ਛੇਤੀ ਛੇਤੀ ਤੁਸੀਂ ਇੱਥੇ ਆ ਜਾਓ। ਜੇ ਤੁਸੀਂ 2 ਦਿਨ ਵੀ ਲਾਤੇ, ਇਹ ਬੈੱਡ ਤੁਹਾਨੂੰ ਮਿਲਣਾ ਨਹੀਂ। ਜੇ ਮਿਲਿਆ ਤੁਹਾਨੂੰ ਫਿਰ 5-10 ਦਿਨ ਵੇਟ ਕਰਨੀ ਪਊਗੀ। ਇਹ ਵੀ ਬਹੁਤ ਸੋਹਣਾ ਬੈੱਡ ਹੈਗਾ। ਬੈੱਡ ਦੇ ਨਾਲ ਆ ਦੇਖੋ ਰੂਮ ਚੇਅਰਾਂ ਵੀ ਬਹੁਤ ਸੋਹਣੀਆਂ। ਸਰ, ਇਹ ਤਾਂ ਬਹੁਤ ਸੁਪਰ ਸੇਲ ਆ, ਬਹੁਤ ਪਸੰਦ ਆ ਰਿਹਾ ਲੋਕਾਂ ਨੂੰ।
ਸਰ, ਲਾਸਟ ਟਾਈਮ ਅਸੀਂ ਵੀਡੀਓ ਸ਼ੂਟ ਕੀਤੀ ਸੀਗੀ, ਉਸ ਤੋਂ ਬਾਅਦ ਇੱਕ ਕਸਟਮਰ ਆਏ ਮੇਰੇ ਕੋਲ।
ਜੀ।
ਸੇਮ 5 ਬੈੱਡ, ਇਹ ਬਸ 5-7 ਦਿਨਾਂ 'ਚ ਹੀ ਜਾਣੇ ਆ। 1, 2, 3, 4, 5।
ਹਾਂਜੀ
ਇਹ ਪੰਜੋ ਬੈੱਡ ਪੰਜਾਂ ਰੂਮਸ 'ਚ ਉਹਨਾਂ ਦੇ ਜਾਣੇ ਆ।
ਜੀ, ਮਤਲਬ ਇੰਨਾ ਕਿ ਲੋਕੀ ਪਸੰਦ ਕਰ ਰਹੇ ਆ।
ਔਰ ਰੇਟ ਜਦੋਂ ਉਹਨਾਂ ਨੇ ਖੁਦ ਮੈਨੂੰ ਦੱਸਿਆ, ਆਏ ਲੁਧਿਆਣੇ ਤੋਂ ਸੀਗੇ ਜੀ, ਅੱਧੋ ਅੱਧ ਦਾ ਫਰਕ ਕਹਿੰਦੇ।
ਜੀ।
ਰੇਟਸ ਦੇ ਵਿੱਚ ਅੱਧੋ ਅੱਧ ਦਾ ਫਰਕ, ਜੋ ਰੇਟ ਮੈਂ ਇੱਥੇ ਉਹਨਾਂ ਨੂੰ ਦਿੱਤੇ ਹੈ, ਜਿਹੜੇ ਉਹਨਾਂ ਨੇ ਮਾਰਕੀਟ 'ਚ ਕੀਤਾ ਹੈ, ਅੱਧੋ ਅੱਧ ਦਾ ਫਰਕ ਸੀਗਾ।
ਸੋ ਇਹੀ ਫਰਕ ਆ ਤੁਹਾਨੂੰ ਅਸੀਂ ਦੱਸ ਰਹੇ ਹਾਂ, ਵੱਡੇ ਸ਼ਹਿਰਾਂ 'ਚ ਵੱਡੇ ਸ਼ੋਰੂਮਾਂ ਦੇ ਵਿੱਚ ਤੇ ਸਾਡੀ ਫੈਕਟਰੀ 'ਚ ਆਉਣ ਦਾ ਫਰਕ ਹੀ ਆ, ਅੱਧੋ ਅੱਧ ਰੇਟਾਂ ਦਾ ਤੁਹਾਨੂੰ ਇੱਥੇ ਫਰਕ ਮਿਲ ਜਾਣਾ। ਸਰ, ਇੱਕ ਹੋਰ ਮੈਨੂੰ ਗੱਲ ਦੱਸ ਦਿਓ, ਬਹੁਤ ਸਾਰੇ ਲੋਕਾਂ ਦਾ ਸਵਾਲ ਹੁੰਦਾ ਵੀ ਕੀ ਇੱਥੇ ਕਿਸ਼ਤਾਂ ਦੇ ਫਰਨੀਚਰ ਤੁਸੀਂ ਦਿੰਦੇ ਹੋ?
ਕਿਸ਼ਤਾਂ ਤੇ ਮਿਲ ਜਾਂਦਾ, 100 ਕਿਲੋਮੀਟਰ ਦਾ ਦਾਇਰਾ ਹੋਣਾ ਚਾਹੀਦਾ, ਬਜਾਜ ਫਾਈਨੈਂਸ ਈਜ਼ੀਲੀ ਹੋ ਜਾਏਗਾ। ਔਰ ਅਗਰ ਕਿਸੇ ਬੰਦੇ ਨੇ ਬਾਹਰ ਲਿਜਾਣਾ ਹੋਏ, ਉਹ ਵੀ ਪ੍ਰੋਪਰ ਸਾਡੇ ਕੋਲ ਅਰੇਂਜਮੈਂਟ ਹੈਗਾ।
ਭਾਵੇਂ ਕਿਸੇ ਵੀ ਕੰਟਰੀ 'ਚ ਬੈਠੇ ਆ।
ਜਿਸ ਮਰਜ਼ੀ ਕੰਟਰੀ 'ਚ ਚਾਹੀਦਾ ਹੋਏ, ਈਜ਼ੀਲੀ ਉੱਥੇ ਚਲੇ ਜਾਂਦਾ, ਕੋਈ ਉਹ ਪ੍ਰੋਬਲਮ ਨਹੀਂ ਹੈ।
ਉਹ ਮੈਨੂੰ ਦੱਸੋ ਸਰ, ਉਹ ਵੀ ਬੜਾ ਸੋਹਣਾ ਤੁਸੀਂ ਸੈਟਅਪ ਲਾਇਆ ਹੋਇਆ, ਇਹਦੇ ਬਾਰੇ ਵੀ ਦੱਸੋ ਪਲੀਜ਼।
ਸਰ, ਇਹ ਬੈੱਡ ਜਿਹੜਾ ਹੈਗਾ, ਇਹ ਸਾਡਾ ਫੈਕਟਰੀ ਦੇ ਵਿੱਚ ਇਹ ਮੇਰੇ ਖਿਆਲ ਚੌਥਾ ਪੰਜਵਾਂ ਸੇਲ ਹੋ ਚੁੱਕਾ ਬੈੱਡ ਇਹ। ਜਿਹੜੇ ਆਏ ਆ ਬਾਹਰੋਂ, ਉਹਨਾਂ ਲਈ ਆ ਬੈੱਡਸ ਜਾ ਰਹੇ ਆ।
ਜੀ
ਇਹਦੇ 'ਚ ਅਸੀਂ ਬਿਲਕੁਲ ਅਲੱਗ ਚੀਜ਼ ਬਣਾਈ ਹੈ।
ਜੀ।
ਇਹਦੇ 'ਚ ਚੈਸਟਰ ਵੀ ਬਣਾਤਾ ਥੱਲੇ ਅੱਗੇ ਸਟੋਰੇਜ ਕਪੈਸਿਟੀ ਲਈ, ਕਿ ਆਰਾਮ ਨਾਲ ਇਹ 'ਚ ਤੁਸੀਂ ਸਮਾਨ ਰੱਖ ਸਕਦੇ ਹੋ। ਔਰ ਪੂਰੀ ਤਿੰਨੋਂ ਚਾਰੋਂ ਤਰਫ ਕੁਸ਼ਨਿੰਗ ਕਰਕੇ ਬੈੱਡ ਬਣਾਇਆ, ਬਹੁਤ ਹੈਵੀ ਬੈੱਡ ਹੈ।
ਚਲੋ ਜੀ, ਬੈੱਡ ਤੁਹਾਨੂੰ ਅਸੀਂ ਦਿਖਾਤੇ ਆਹ ਸੋਫੇ ਤੁਸੀਂ ਚੈੱਕ ਕਰ ਲਓ। ਸੋਫਿਆਂ ਦੇ ਵਿੱਚ ਸਵੈਟ ਲੱਗੀ ਹੋਈ ਆ, ਕਲਰ ਇਹਦੇ ਵਿੱਚ ਕਾਫੀ ਆ, ਸਾਈਜ਼ ਵੱਖੋ ਵੱਖਰੇ। ਸਰ, ਇਹਦੇ ਪ੍ਰਾਈਸ ਦੱਸੋ ਨਾ ਕੀ ਹੈਗੇ ਆ।
ਸਰ, ਪ੍ਰਾਈਸ ਤੁਸੀਂ ਦੱਸੋ ਮਾਰਕੀਟ ਦੇ ਵਿੱਚ ਕੀ ਹੋਣਾ ਚਾਹੀਦਾ ਜੀ?
ਮਾਰਕੀਟ ਨੂੰ ਛੱਡੋ ਜੀ, ਅਸੀਂ ਫੈਕਟਰੀ 'ਚ ਆਏ ਆ ਨਾ।
28,500।
28,500 ਚ 40,000 ਰੁਪਏ ਦਾ ਬਾਜ਼ਾਰ ਦਾ ਰੇਟ ਹੈ ਜੀ ਇਹ।
ਪੂਰਾ ਸੈੱਟ 28.5। ਮੈਂ ਕਿਹਾ 28,500 ਜੀ, 28,500।
ਅੱਛਾ, ਇਹ ਵੀ ਦੱਸ ਦਿਓ ਸਰ, ਇਹ ਵੀ 28,500 ਚ।
ਬਿਲਕੁਲ ਜੀ।
ਲਓ ਆਹ ਦੇਖੋ ਵੀ ਰੇਟਾਂ ਦਾ ਤਾਂ ਜ਼ਮੀਨ ਅਸਮਾਨ ਦਾ ਫਰਕ ਇੱਥੇ ਤੁਹਾਨੂੰ ਮਿਲ ਜਾਣਾ।
ਅਗਲਾ ਸੈੱਟ 18,500,
ਲਓ ਆਹ ਗ੍ਰੀਨ ਸੋਫਾ ਤੁਹਾਨੂੰ ਸਿਰਫ 18,500 ਦੇ ਦੇਣਾ।
ਪੂਰਾ ਕੰਪਲੀਟ ਸੈਂਟਰ ਟੇਬਲ, ਸ਼ੀਸ਼ਾ, ਗੱਦੀਆਂ ਪਾ ਕੇ।
ਸਰ, ਆਹ ਵੀ ਬੜਾ ਸੋਹਣਾ ਤੇ ਇੱਕ ਵਧੀਆ ਸਾਈਜ਼ ਹੈ, ਇਹਦੇ ਵੀ ਦੱਸੋ ਕੀ ਪ੍ਰਾਈਸ ਆ।
ਸਰ, ਇਹ ਸੋਫਾ 18.5 ਵਿਕ ਚੁੱਕਾ ਵੈਸੇ, ਇਹਦੇ ਨਾਲ ਦੇ ਹੋਰ ਆਰਡਰ ਦੇ ਕਹੋਗੇ ਮਿਲ ਜਾਏਗਾ।
ਜੀ।
18.5, 18.5। ਡਾਈਨਿੰਗ ਸੈੱਟ ਕਿਸੇ ਨੇ ਸਾਗਵਾਨ 'ਚ ਚਾਹੀਦਾ, ਉਹ ਵੀ ਮਿਲ ਜਾਏਗਾ। ਉਸ ਤੋਂ ਬਾਅਦ ਬੈੱਡ ਕੋਈ ਚਾਹੁੰਦਾ ਹੋ ਸਸਤੇ ਅੱਛੀ ਰੇਂਜ 'ਚ, ਉਹ ਵੀ ਮਿਲ ਜਾਣਗੇ। 18,500 ਦਾ, 18.5, 18.5, 18.5, ਜੋ ਮਰਜ਼ੀ ਸੋਫਾ ਲੈ ਜਾਓ ਜੀ।
ਦੇਖੋ 18,500 ਦੇ ਵਿੱਚ ਬਹੁਤ ਸਾਰੇ ਸੈੱਟ ਤੁਹਾਨੂੰ ਮਿਲ ਜਾਣੇ, ਰੰਗ ਵੱਖੋ ਵੱਖਰੇ।
ਇਹ ਸਰ, ਇਹ ਪੂਰਾ ਪੂਰਾ ਗੱਦੀਆਂ ਦੇ ਨਾਲ, ਪੂਰਾ ਸ਼ੀਸ਼ਾ ਵਿਦ ਪਫੀ।
ਠੀਕ ਹੈ
ਇਸ ਤੋਂ ਬਾਅਦ ਥੋੜਾ ਜਿਹਾ ਹੈਵੀ ਸੋਫਾ ਚਾਹੀਦਾ ਹੋਵੇ, 32,000 ਦਾ ਇਹ ਲੈ ਲਓ।
ਜੀ।
ਇਸ ਤੋਂ ਬਾਅਦ ਕਲਰ ਕੋਈ ਹੋਰ ਚਾਹੀਦਾ, 18,500 ਦਾ ਇਹ ਲੈ ਲਓ।
ਜੀ।
ਕੋਈ ਹੋਰ ਹੈਵੀ ਸਵੈਡ ਮਟੀਰੀਅਲ ਸੇ ਚਾਹੀਦਾ ਹੋਏ, ਇਹ ਤਕਰੀਬਨ 45-46 ਹਜ਼ਾਰ ਦਾ ਸੈੱਟ ਤਿਆਰ ਹੋ ਜਾਂਦਾ ਪੂਰਾ।
ਜਿਹੜਾ ਬਾਜ਼ਾਰ 'ਚ 70-75 ਹਜ਼ਾਰ ਦਾ ਇੱਥੇ।
ਸਰ, ਹਾਂਜੀ, ਬਿਲਕੁਲ ਮਿਲ ਜਾਂਦਾ ਜੀ। ਆਹ ਦੇਖੋ, ਇਹ 'ਚ ਬਹੁਤ ਹੈ, ਇਸ ਤੋਂ ਵੀ ਹੈਵੀ ਸੈੱਟ ਆ ਜਾਂਦਾ। ਇਹ ਕੰਪਲੀਟ ਸੈੱਟ, ਕਾਰਨਰ, ਦੋ ਪਫੀਆਂ, ਸੈਂਟਰ ਟੇਬਲ ਦੇ ਨਾਲ ਜੀ, ਇਹ ਤਕਰੀਬਨ 56-57 ਹਜ਼ਾਰ ਦਾ ਸੈੱਟ ਤਿਆਰ ਹੋ ਜਾਂਦਾ ਪੂਰਾ।
ਦੇਖੋ, ਬਾਜ਼ਾਰ 'ਚ 1 ਲੱਖ ਦਾ, ਇੱਥੇ 56 57 ਹਜ਼ਾਰ ਦਾ ਫਰਕ ਅੱਧੋ ਅੱਧ ਦਾ।
ਔਰ ਆਹ ਦੇਖੋ ਸਰ, ਇਹ 'ਚ ਪੂਰਾ ਦਬਾ ਕੇ ਦੇਖੋ, ਇੰਨੀ ਮੋਟੀ ਮੋਟੀ ਫੋਮਾਂ ਪਾਈਆਂ, ਕੋਈ ਵੀ ਇਦਾਂ ਦਾ ਮਟੀਰੀਅਲ ਨਹੀਂ ਹੈਗਾ ਕਿ ਜਿਹਦੇ ਵਿੱਚ ਬੰਦਾ ਛੂਏ ਤਾਂ ਫੱਟੀਆਂ ਛੂਏਗੀ।
ਜੀ ਜੀ।
ਤੱਕਰ ਸਾਹਿਬ, ਆਹ ਦੇਖੋ ਅਲਮਾਰੀਆਂ, ਸਾਡੇ ਕੋਲ ਹਰ ਤਰ੍ਹਾਂ ਦੀ ਅਲਮਾਰੀਆਂ ਮਿਲ ਜਾਏਗੀ, ਛੋਟੇ ਤੋਂ ਛੋਟਾ ਸਾਈਜ਼, ਵੱਡੇ ਤੋਂ ਵੱਡਾ ਸਾਈਜ਼, ਜਿੱਦਾਂ ਦਾ ਵੀ ਚਾਹੀਦਾ ਹੋਵੇ, ਚਾਹੇ ਮੰਦਰ ਚਾਹੀਦਾ ਹੋਵੇ, ਅਲਮਾਰੀ ਚਾਹੀਦੀ ਹੋਵੇ, ਹਰ ਚੀਜ਼ ਮਿਲ ਜਾਏਗੀ।
ਸਰ, ਰੇਟ ਕੀ ਇਹਦਾ?
3500 ਰੁਪਈਆ ਸਰ, 3500 ਰੁਪਈਆ, ਜਿੰਨਾ ਮਰਜ਼ੀ ਲੈ ਲਓ ਸਰ, ਇੱਕ ਨਹੀਂ 100 ਅਲਮਾਰੀਆਂ ਲਓ।
ਮਜ਼ਾਕ ਕਰਦੇ ਹੋ ਤੁਸੀਂ? 8000 ਰੁਪਇਆ ਬਾਜ਼ਾਰ ਦਾ ਰੇਟ ਆ। ਲਓ, ਆਹ ਅਲਮਾਰੀ ਤੁਹਾਨੂੰ 3500 ਚ ਮਿਲ ਜਾਣੀ ਆ। ਵੱਡੀਆਂ ਵੱਡੀਆਂ ਅਲਮਾਰੀਆਂ ਲੈਣੀਆਂ ਲੈ ਜਾਓ। ਆ ਮੰਦਰ ਪਏ ਆ, ਮੰਦਰ ਲੈ ਜਾਓ ਜੀ। ਇੱਧਰ ਵੀ ਦੇਖੋ, ਬਹੁਤ ਸੋਹਣੇ ਆ। ਹੁਣ ਤੁਹਾਨੂੰ ਆਪਾਂ ਲਗਜ਼ਰੀ ਬੈੱਡ ਦਿਖਾਉਣੇ ਆ। ਇਹ ਵੱਡੇ ਵੱਡੇ ਹੋਟਲਾਂ 'ਚ ਰਾਜਿਆਂ ਮਹਾਰਾਜਿਆਂ ਦੇ। ਦੇਖੋ, ਆ ਵੀ ਬਹੁਤ ਸੋਹਣਾ ਤੁਹਾਨੂੰ ਸਾਈਜ਼ ਮਿਲ ਜਾਣਾ। ਫੁੱਟ ਲਾਈਟ ਇਹਦੇ ਵੀ ਲੱਗੀ ਆ, ਹਰੇਕ ਬੈੱਡ ਤੇ ਫੁੱਟ ਲਾਈਟ ਲੱਗੀ ਆ। ਇਹ ਬਹੁਤ ਜ਼ਿਆਦਾ ਡਿਮਾਂਡ ਆ। ਤੁਹਾਨੂੰ ਬਾਰ-ਬਾਰ ਕਹਿੰਦੇ ਆ, ਸਾਡੇ ਬੈੱਡ ਬਲੈਕ 'ਚ ਵਿਕ ਰਹੇ ਆ, ਹੋਰ ਪਾਸੇ ਜਾਓ ਨਾ। ਜਦੋਂ ਵੀਡੀਓ ਦੇਖਦੇ ਆ, ਦੂਜੇ ਦਿਨ ਹੀ ਸਕੂਟਰ, ਕਾਰ, ਗੱਡੀ ਚੱਕੋ, ਆ ਜਾਓ। ਆਉਣਾ ਕਿੱਥੇ ਆ? Comfiwell Mattress Jalandhar. ਗੱਦਿਆਂ ਦੀ ਫੈਕਟਰੀ ਵੀ ਆ, ਫਰਨੀਚਰ ਵੀ ਹੈਗਾ। ਨੰਬਰ ਵੀ ਸਾਡਾ ਸਕਰੀਨ ਤੇ। ਇਸ ਤੋਂ ਇਲਾਵਾ ਤੁਸੀਂ ਪ੍ਰੈਸ ਟੇਬਲ ਲੈਣੇ ਆ, ਇਹਨਾਂ ਵਿੱਚ ਵੀ ਬਹੁਤ ਸਾਰੀ ਤੁਹਾਨੂੰ ਰੇਂਜ ਮਿਲ ਜਾਣੀ ਆ। ਗੱਦੇ ਸਾਡੇ ਕੋਲ ਹਰ ਪ੍ਰਕਾਰ ਦੇ ਆ, ਬੈੱਡ ਸਾਡੇ ਕੋਲ ਹਰ ਤਰ੍ਹਾਂ ਦੇ ਆ, ਸੋਫੇ ਹਰ ਤਰ੍ਹਾਂ ਦੇ ਮਿਲ ਜਾਣੇ ਆ। ਸੋ ਸਰ, ਲਾਸਟ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਇੱਕ ਸੌਖੇ ਤਰੀਕੇ ਦੇ ਨਾਲ ਐਡਰੈਸ ਜ਼ਰੂਰ ਸਮਝਾ ਦਿਓ।
Focal point Jalandhar, focal point ਦੇ ਵਿੱਚ ਜਦੋਂ ਬੰਦਾ ਕੋਈ ਐਂਟਰ ਕਰੇਗਾ, ਬਿਲਕੁਲ ਗੱਦੇ ਔਰ ਫਰਨੀਚਰ ਦੀ ਫੈਕਟਰੀ ਦੇ ਬੋਰਡ ਲੱਗੇ ਹੋਏ ਹੈ, ਬਹੁਤ ਆਸਾਨੀ ਨਾਲ ਸਾਡੀ ਫੈਕਟਰੀ ਪਹੁੰਚ ਸਕਦੇ ਹੋ। ਔਰ E44 focal point extension Jalandhar address ਹੈ ਜੀ ਸਾਡਾ।
ਸੋ ਕਿਸ਼ਤਾਂ ਦਾ ਖਾਸ ਪ੍ਰਬੰਧ ਆ। ਤੁਸੀਂ Jalandhar 100 ਕਿਲੋਮੀਟਰ ਤੋਂ ਜਿੱਥੋਂ ਮਰਜ਼ੀ ਆ ਜਾਓ, ਦੇ ਦਿਆਂਗੇ ਤੁਹਾਨੂੰ। ਕੋਈ ਹੋਰ ਜਾਣਕਾਰੀ ਨੇ ਫੋਨ ਤੁਸੀਂ ਕਰ ਲਿਓ, ਹਰ ਇੱਕ ਗੱਲ ਤੁਹਾਨੂੰ ਸਮਝਾ ਦਿਆਂਗੇ। ਸੋ ਇੱਕ ਗੱਲ ਤੁਸੀਂ ਜ਼ਰੂਰ ਸੁਣ ਲਓ, ਬਹੁਤ ਸਾਰੇ ਲੋਕ ਕਹਿੰਦੇ ਵੀ ਅਸੀਂ ਬੈੱਡ ਲੈਣਾ, ਬੈੱਡ ਦੇ ਨਾਲ ਗੱਦੇ ਫ੍ਰੀ ਆ। ਬੈੱਡ ਨਾਲ ਗੱਦੇ ਫ੍ਰੀ ਨਹੀਂ ਹੈਗੇ। ਬੈੱਡ ਦਾ ਰੇਟ ਵੱਖਰਾ ਆ, ਜਿਹੜੇ ਸਾਡੇ ਗੱਦੇ ਆ, ਗੱਦਿਆਂ ਦਾ ਰੇਟ ਵੱਖਰਾ ਹੈਗਾ। ਸੋ ਇਸ ਲਈ ਵੱਖੋ ਵੱਖਰੇ ਰੇਟ ਇਹਨਾਂ ਦੇ ਅਸੀਂ ਦੱਸ ਰਹੇ ਹਾਂ। ਜੇ ਕੋਈ ਕਨਫਿਊਜ਼ਨ ਹੋਈ, ਕੋਈ ਸਵਾਲ ਕਰਨਾ, ਨੰਬਰ ਸਕਰੀਨ ਤੇ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, Jalandhar.